ਰਾਣੇ ਨੂੰ ਵੀ ਲੈ ਲਓ। ਰਾਣਾ ਕਿੱਥੇ ਗਿਆ? ਰਾਣਾ, ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ।
ਪੰਜਾਬੀ ਗਾਇਕ Guru Randhawa ਐਨੀ ਦਿਨੀ punjab ਪਹੁੰਚੇ ਹੋਏ ਨੇ, ਜਿੱਥੇ ਆ ਕੇ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ tractor ਚਲਾਉਂਦੇ ਹੋਏ punjab ਦੇ ਵਿੱਚ ਗੇੜੀਆਂ ਮਾਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਇਸ ਵੀਡੀਓ ਨੂੰ ਫੈਨਸ ਦੇ ਵੱਲੋਂ ਖੂਬ ਪਿਆਰ ਦਿੱਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਝਾਤ ਮਾਰੋ ਜ਼ਰਾ ਇਸ ਵੀਡੀਓ ਦੇ ਵੱਲ।
ਰਾਣੇ ਨੂੰ ਵੀ ਲੈ ਲਓ। ਰਾਣਾ ਕਿੱਥੇ ਗਿਆ? ਰਾਣਾ, ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ। ਰਾਣੇ ਨੂੰ ਵੀ ਲੈ ਲਓ। ਰਾਣਾ ਕਿੱਥੇ ਗਿਆ? ਰਾਣਾ, ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ।
ਪੰਜਾਬੀ ਗਾਇਕ Guru Randhawa ਐਨੀ ਦਿਨੀ punjab ਪਹੁੰਚੇ ਹੋਏ ਨੇ, ਜਿੱਥੇ ਆ ਕੇ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ tractor ਚਲਾਉਂਦੇ ਹੋਏ punjab ਦੇ ਵਿੱਚ ਗੇੜੀਆਂ ਮਾਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਇਸ ਵੀਡੀਓ ਨੂੰ ਫੈਨਸ ਦੇ ਵੱਲੋਂ ਖੂਬ ਪਿਆਰ ਦਿੱਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਝਾਤ ਮਾਰੋ ਜ਼ਰਾ ਇਸ ਵੀਡੀਓ ਦੇ ਵੱਲ।
ਰਾਣੇ ਨੂੰ ਵੀ ਲੈ ਲਓ। ਰਾਣਾ ਕਿੱਥੇ ਗਿਆ? ਰਾਣਾ, ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ। ਰਾਣੇ ਨੂੰ ਵੀ ਲੈ ਲਓ। ਰਾਣਾ ਕਿੱਥੇ ਗਿਆ? ਰਾਣਾ, ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ।
ਪੰਜਾਬੀ ਗਾਇਕ Guru Randhawa ਐਨੀ ਦਿਨੀ punjab ਪਹੁੰਚੇ ਹੋਏ ਨੇ, ਜਿੱਥੇ ਆ ਕੇ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ tractor ਚਲਾਉਂਦੇ ਹੋਏ punjab ਦੇ ਵਿੱਚ ਗੇੜੀਆਂ ਮਾਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਇਸ ਵੀਡੀਓ ਨੂੰ ਫੈਨਸ ਦੇ ਵੱਲੋਂ ਖੂਬ ਪਿਆਰ ਦਿੱਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਝਾਤ ਮਾਰੋ ਜ਼ਰਾ ਇਸ ਵੀਡੀਓ ਦੇ ਵੱਲ।
ਰਾਣੇ ਨੂੰ ਵੀ ਲੈ ਲਓ। ਰਾਣਾ ਕਿੱਥੇ ਗਿਆ? ਰਾਣਾ, ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ।
ਰਾਣੇ ਨੂੰ ਵੀ ਲੈ ਲਓ। ਰਾਣਾ ਕਿੰਨੇ ਰਾਣਾ, ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ।
ਪੰਜਾਬੀ ਗਾਇਕ Guru Randhawa ਐਨੀ ਦਿਨੀ punjab ਪਹੁੰਚੇ ਹੋਏ ਨੇ, ਜਿੱਥੇ ਆ ਕੇ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ tractor ਚਲਾਉਂਦੇ ਹੋਏ punjab ਦੇ ਵਿੱਚ ਗੇੜੀਆਂ ਮਾਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਇਸ ਵੀਡੀਓ ਨੂੰ ਫੈਨਸ ਦੇ ਵੱਲੋਂ ਖੂਬ ਪਿਆਰ ਦਿੱਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਝਾਤ ਮਾਰੋ ਜ਼ਰਾ ਇਸ ਵੀਡੀਓ ਦੇ ਵੱਲ।
ਰਾਣੇ ਨੂੰ ਵੀ ਲੈ ਲਓ। ਰਾਣਾ ਕਿੰਨੇ ਰਾਣਾ, ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ। ਰਾਣੇ ਨੂੰ ਵੀ ਲੈ ਲਓ। ਰਾਣਾ ਕਿੰਨੇ ਰਾਣਾ, ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ।
ਪੰਜਾਬੀ ਗਾਇਕ Guru Randhawa ਐਨੀ ਦਿਨੀ punjab ਪਹੁੰਚੇ ਹੋਏ ਨੇ, ਜਿੱਥੇ ਆ ਕੇ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ tractor ਚਲਾਉਂਦੇ ਹੋਏ punjab ਦੇ ਵਿੱਚ ਗੇੜੀਆਂ ਮਾਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਇਸ ਵੀਡੀਓ ਨੂੰ ਫੈਨਸ ਦੇ ਵੱਲੋਂ ਖੂਬ ਪਿਆਰ ਦਿੱਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਝਾਤ ਮਾਰੋ ਜ਼ਰਾ ਇਸ ਵੀਡੀਓ ਦੇ ਵੱਲ।
ਰਾਣੇ ਨੂੰ ਵੀ ਲੈ ਲਓ। ਰਾਣਾ ਕਿੰਨੇ ਰਾਣਾ, ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ। ਰਾਣੇ ਨੂੰ ਵੀ ਲੈ ਲਓ। ਰਾਣਾ ਕਿੰਨੇ ਰਾਣਾ, ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ।
ਪੰਜਾਬੀ ਗਾਇਕ Guru Randhawa ਐਨੀ ਦਿਨੀ punjab ਪਹੁੰਚੇ ਹੋਏ ਨੇ, ਜਿੱਥੇ ਆ ਕੇ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ tractor ਚਲਾਉਂਦੇ ਹੋਏ punjab ਦੇ ਵਿੱਚ ਗੇੜੀਆਂ ਮਾਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਇਸ ਵੀਡੀਓ ਨੂੰ ਫੈਨਸ ਦੇ ਵੱਲੋਂ ਖੂਬ ਪਿਆਰ ਦਿੱਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਝਾਤ ਮਾਰੋ ਜ਼ਰਾ ਇਸ ਵੀਡੀਓ ਦੇ ਵੱਲ।
ਰਾਣੇ ਨੂੰ ਵੀ ਲੈ ਲਓ। ਰਾਣਾ ਕਿੰਨੇ ਰਾਣਾ, ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ।
ਰਾਣੇ ਨੂੰ ਵੀ ਲੈ ਲਓ। ਰਾਣਾ ਕਿੰਨੇ ਰਾਣਾ ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ।
ਪੰਜਾਬੀ ਗਾਇਕ Guru Randhawa ਐਨੀ ਦਿਨੀ punjab ਪਹੁੰਚੇ ਹੋਏ ਨੇ, ਜਿੱਥੇ ਆ ਕੇ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ tractor ਚਲਾਉਂਦੇ ਹੋਏ punjab ਦੇ ਵਿੱਚ ਗੇੜੀਆਂ ਮਾਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਇਸ ਵੀਡੀਓ ਨੂੰ ਫੈਨਸ ਦੇ ਵੱਲੋਂ ਖੂਬ ਪਿਆਰ ਦਿੱਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਝਾਤ ਮਾਰੋ ਜ਼ਰਾ ਇਸ ਵੀਡੀਓ ਦੇ ਵੱਲ।
ਰਾਣੇ ਨੂੰ ਵੀ ਲੈ ਲਓ। ਰਾਣਾ ਕਿੰਨੇ ਰਾਣਾ ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ। ਰਾਣੇ ਨੂੰ ਵੀ ਲੈ ਲਓ। ਰਾਣਾ ਕਿੰਨੇ ਰਾਣਾ ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ।
ਪੰਜਾਬੀ ਗਾਇਕ Guru Randhawa ਐਨੀ ਦਿਨੀ punjab ਪਹੁੰਚੇ ਹੋਏ ਨੇ, ਜਿੱਥੇ ਆ ਕੇ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ tractor ਚਲਾਉਂਦੇ ਹੋਏ punjab ਦੇ ਵਿੱਚ ਗੇੜੀਆਂ ਮਾਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਇਸ ਵੀਡੀਓ ਨੂੰ ਫੈਨਸ ਦੇ ਵੱਲੋਂ ਖੂਬ ਪਿਆਰ ਦਿੱਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਝਾਤ ਮਾਰੋ ਜ਼ਰਾ ਇਸ ਵੀਡੀਓ ਦੇ ਵੱਲ।
ਰਾਣੇ ਨੂੰ ਵੀ ਲੈ ਲਓ। ਰਾਣਾ ਕਿੰਨੇ ਰਾਣਾ ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ। ਰਾਣੇ ਨੂੰ ਵੀ ਲੈ ਲਓ। ਰਾਣਾ ਕਿੰਨੇ ਰਾਣਾ ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ।
ਪੰਜਾਬੀ ਗਾਇਕ Guru Randhawa ਐਨੀ ਦਿਨੀ punjab ਪਹੁੰਚੇ ਹੋਏ ਨੇ, ਜਿੱਥੇ ਆ ਕੇ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ tractor ਚਲਾਉਂਦੇ ਹੋਏ punjab ਦੇ ਵਿੱਚ ਗੇੜੀਆਂ ਮਾਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਇਸ ਵੀਡੀਓ ਨੂੰ ਫੈਨਸ ਦੇ ਵੱਲੋਂ ਖੂਬ ਪਿਆਰ ਦਿੱਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਝਾਤ ਮਾਰੋ ਜ਼ਰਾ ਇਸ ਵੀਡੀਓ ਦੇ ਵੱਲ।
ਰਾਣੇ ਨੂੰ ਵੀ ਲੈ ਲਓ। ਰਾਣਾ ਕਿੰਨੇ ਰਾਣਾ ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ।
ਰਾਣੇ ਨੂੰ ਵੀ ਲੈ ਲਓ। ਰਾਣਾ ਕਿੰਨੇ ਰਾਣਾ, ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ।
ਪੰਜਾਬੀ ਗਾਇਕ Guru Randhawa ਐਨੀ ਦਿਨੀ punjab ਪਹੁੰਚੇ ਹੋਏ ਨੇ, ਜਿੱਥੇ ਆ ਕੇ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ tractor ਚਲਾਉਂਦੇ ਹੋਏ punjab ਦੇ ਵਿੱਚ ਗੇੜੀਆਂ ਮਾਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਇਸ ਵੀਡੀਓ ਨੂੰ ਫੈਨਸ ਦੇ ਵੱਲੋਂ ਖੂਬ ਪਿਆਰ ਦਿੱਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਝਾਤ ਮਾਰੋ ਜ਼ਰਾ ਇਸ ਵੀਡੀਓ ਦੇ ਵੱਲ।
ਰਾਣੇ ਨੂੰ ਵੀ ਲੈ ਲਓ। ਰਾਣਾ ਕਿੰਨੇ ਰਾਣਾ, ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ। ਰਾਣੇ ਨੂੰ ਵੀ ਲੈ ਲਓ। ਰਾਣਾ ਕਿੰਨੇ ਰਾਣਾ, ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ।
ਪੰਜਾਬੀ ਗਾਇਕ Guru Randhawa ਐਨੀ ਦਿਨੀ punjab ਪਹੁੰਚੇ ਹੋਏ ਨੇ, ਜਿੱਥੇ ਆ ਕੇ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ tractor ਚਲਾਉਂਦੇ ਹੋਏ punjab ਦੇ ਵਿੱਚ ਗੇੜੀਆਂ ਮਾਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਇਸ ਵੀਡੀਓ ਨੂੰ ਫੈਨਸ ਦੇ ਵੱਲੋਂ ਖੂਬ ਪਿਆਰ ਦਿੱਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਝਾਤ ਮਾਰੋ ਜ਼ਰਾ ਇਸ ਵੀਡੀਓ ਦੇ ਵੱਲ।
ਰਾਣੇ ਨੂੰ ਵੀ ਲੈ ਲਓ। ਰਾਣਾ ਕਿੰਨੇ ਰਾਣਾ, ਆਪਾਂ ਪਹਿਲੇ tractor ਤੇ ਵੀ ਇਦਾਂ ਹੀ ਨਾ, ਉੱਤੇ ਵੀ ਏਜੰਸੀ ਤੇ ਵੀ ਹਨਾ।